ਅਸੀਂ ਪਿੰਡ ਇਹੋ ਜਿਹਾ ਬਣਾਈਏ ਕਿ ਸ਼ਹਿਰਾਂ ਦੇ ਵਿੱਚੋਂ ਲੋਕ ਸਾਡਾ ਪਿੰਡ ਵੇਖਣ ਆਉਣ, ਇਸ ਨੂੰ ਅਸੀਂ ਮਾਡਲ ਪਿੰਡ ਬਣਾਈਏ। ਇਹਦੇ ਵਿੱਚ ਬਿਲਕੁਲ ਪਾਣੀ ਸਾਫ਼ ਹੋ ਜਾਂਦਾ ਜਿਹੜਾ ਪਿੰਡ ਦਾ ਪਾਣੀ ਨਾਲੀਆਂ ਦਾ ਜਿਹੜਾ ਵਾ, ਉਹਨੂੰ ਟਰੀਟ ਕਰਕੇ ਜਿਹੜਾ ਵਾ ਖੇਤੀਯੋਗ ਪਾਣੀ ਜਿਹੜਾ ਕੀਤਾ ਗਿਆ ਵਾ। ਇਹਦੇ ਵਿੱਚ ਆਣ ਕੇ ਬਿਲਕੁਲ ਸਾਫ਼ ਪਾਣੀ ਆ, ਵੇਖੋ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇੱਕ ਇੱਕ ਬੂੰਦ ਜਿਹੜਾ ਪਿੰਡ ਦਾ ਪਾਣੀ ਸਾਂਭ ਕੇ ਤੇ ਉਹਨੂੰ ਵਰਤਣਯੋਗ ਕੀਤਾ ਗਿਆ ਹੈ। ਇਹ 'ਚ ਫਿਸ਼ ਵੀ ਛੱਡੀ ਗਈ ਆ। ਫਿਸ਼ ਦੇ ਵਿੱਚੋਂ ਜਿਹੜੀ ਆਮਦਨ ਹੋਏਗੀ, ਉਹ ਪਿੰਡ ਦੇ ਜਿਹੜੇ ਸਾਂਝੇ ਕੰਮਾਂ ਵਾਸਤੇ ਜਿਹੜਾ ਇਸ ਨੂੰ ਵਰਤਿਆ ਜਾਏਗਾ। ਉਹ ਪਿੰਡ ਦੇ ਵਿੱਚ ਸਾਂਝੀਆਂ ਜਗ੍ਹਾ ਹੋਣ, ਜਿੱਥੇ ਆਪਾਂ ਬੈਠ ਕੇ ਆਪਣਾ ਮਨ ਹੌਲਾ ਕਰ ਸਕਦੇ ਹਾਂ ਤੇ ਸ਼ਹਿਰ ਵਾਲੇ ਵੀ ਸੋਚਣ ਕਿ ਵਾਕਈ ਆਹ ਪਿੰਡ ਜਿਹੜਾ ਵਾ ਬਣਿਆ ਵਾ, ਪਿੰਡ ਨੂੰ ਸਲਾਮ ਕਰਨ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੋਂ ਅਸੀਂ ਇਸ ਵੇਲੇ ਮੌਜੂਦ ਹਾਂ ਪੰਜਾਬ ਦੇ ਇੱਕ ਸੋਹਣੇ ਪਿੰਡ ਦੇ ਵਿੱਚ। ਪਿੰਡ ਦਾ ਨਾਮ ਸੋਹਣਾ ਨਹੀਂ ਹੈ, ਦਰਅਸਲ ਪਿੰਡ ਦਾ ਨਾਮ ਮੱਲੂ ਨੰਗਲ ਹੈ, ਲੇਕਿਨ ਇਸ ਪਿੰਡ ਨੂੰ ਜਿਸ ਖੂਬਸੂਰਤੀ ਦੇ ਨਾਲ ਬਣਾਇਆ ਗਿਆ ਹੈ, ਤਾਂ ਇਹ ਪੰਜਾਬ ਦੇ ਇੱਕ ਸੋਹਣੇ ਪਿੰਡ ਵੱਲੋਂ ਦਿੱਖ ਨਜ਼ਰ ਆ ਰਹੀ ਹੈ। ਮੈਂ ਜਿਸ ਜਗ੍ਹਾ ਤੇ ਖਲੋਤਾ, ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਕਿਸੇ ਰਿਜ਼ੋਰਟ ਹੈ, ਲੇਕਿਨ ਨਹੀਂ, ਇਹ ਮੰਨ ਕੇ ਚੱਲੋ ਕਿ ਇਹ ਪਿੰਡ ਦਾ ਛੱਪੜ ਹੈ ਔਰ ਪਿੰਡ ਦੇ ਛੱਪੜ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਸ ਨੂੰ ਇੱਕ ਨਵਾਂ ਰੂਪ ਦਿੱਤਾ ਗਿਆ ਹੈ, ਉਸ ਦੀ ਇੱਕ ਅਨੋਖੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਸੀਂ ਦੇਖੋ ਕਿ ਪਾਣੀ ਦੇ ਵਿੱਚ ਬਕਾਇਦਾ ਇਸ ਤੌਰ ਦੇ ਉੱਤੇ ਬੈਠਕ ਵਾਸਤੇ ਕੋਈ ਜਗ੍ਹਾ ਬਣਾਈ ਗਈ ਹੈ, ਨਾਲ ਫੁਹਾਰੇ ਚੱਲ ਰਹੇ ਨੇ ਔਰ ਇਸ ਪਾਣੀ ਨੂੰ ਰੀਯੂਜ਼ ਕੀਤਾ ਜਾਂਦਾ ਹੈ। ਤਾਂ ਕਿਹਾ ਜਾਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਸ਼ਾਇਦ ਇਹ ਸਾਰੀ ਗੱਲਾਂ ਇਸ ਪਿੰਡ 'ਚ ਪੂਰੀਆਂ ਹੁੰਦੀਆਂ ਨੇ। ਤਾਂ ਇਸ ਖੂਬਸੂਰਤ ਪਿੰਡ ਦੀ ਕਹਾਣੀ, ਇਸ ਖੂਬਸੂਰਤ ਪਿੰਡ ਦੇ ਸਫ਼ਰ ਤੇ ਤੁਹਾਨੂੰ ਲੈ ਕੇ ਚੱਲਨੇ ਆ ਕਿ ਆਖਿਰਕਾਰ ਇਸ ਪਿੰਡ ਦੇ ਵਿੱਚ ਐਸਾ ਕੀ ਹੈ ਕਿ ਇਹ ਇੱਕ ਮਾਡਲ ਪਿੰਡ ਵੱਲੋਂ ਜਾਣਿਆ ਜਾਂਦਾ ਹੈ। ਕਿਉਂ ਇਸ ਪਿੰਡ ਨੂੰ ਖੂਬਸੂਰਤ ਬਣਾਇਆ ਗਿਆ? ਔਰ ਸਭ ਤੋਂ ਵੱਡੀ ਗੱਲ ਹੈ, ਇਸ ਦੇ ਵਿੱਚ ਕੋਈ ਵੱਡਾ ਇਨਵੈਸਟ ਨਹੀਂ ਕੀਤਾ ਗਿਆ, ਬਲਕਿ ਜੋ ਗ੍ਰਾਂਟਾਂ ਪਿੰਡਾਂ ਨੂੰ ਆਉਂਦੀਆਂ ਨੇ, ਉਹਨਾਂ ਪਿੰਡਾਂ ਦੀ ਗ੍ਰਾਂਟਾਂ 'ਚੋਂ ਇਸ ਪਿੰਡ ਨੂੰ ਇੱਕ ਸੋਹਣੇ ਪਿੰਡ ਵੱਲੋਂ ਤਿਆਰ ਕੀਤਾ ਗਿਆ ਹੈ। ਤਾਂ ਆਓ ਲੈ ਕੇ ਚੱਲਦੇ ਹਾਂ ਇਸ ਖੂਬਸੂਰਤ ਪਿੰਡ ਦੇ ਸਫ਼ਰ ਦੇ ਵਿੱਚ। ਤਾਂ ਪਿੰਡ ਦਾ ਸਫ਼ਰ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤਰ੍ਹਾਂ ਕਿਹਾ ਵਾ, ਔਰ ਪਿੰਡ ਦੇ ਸਫ਼ਰ ਦੇ ਵਿੱਚ ਪਿੰਡ ਦੀ ਬੈਠਕ ਤੋਂ, ਪਿੰਡ ਦੇ ਰੈਪ ਤੋਂ ਨਿਕਲ ਕੇ ਅਸੀਂ ਆ ਰਹੇ ਹਾਂ, ਤਾਂ ਇੱਥੇ ਜਿਹੜੀ ਬੈਠਕ ਬਣੀ ਹੈ, ਉੱਥੋਂ ਅਸੀਂ ਨਿਕਲ ਕੇ ਹੁਣ ਆ ਰਹੇ ਹਾਂ। ਔਰ ਇਸ ਪਿੰਡ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਪਾਰਟ ਹੈ, ਉਹ ਵਾਟਰ ਟਰੀਟਮੈਂਟ ਪਲਾਂਟ ਹੈ, ਜਿਹੜਾ ਕਿ ਇਸ ਪਿੰਡ ਦੀ ਖੂਬਸੂਰਤੀ ਨੂੰ ਚਾਰ ਚੰਨ ਲਗਾ ਰਿਹਾ ਹੈ। ਤਾਂ ਅਸੀਂ ਇਸ ਵੇਲੇ ਮੌਜੂਦ ਹਾਂ ਇਸ ਪਿੰਡ ਦੇ ਵਿੱਚ, ਇੱਕ ਇੱਕ ਗੱਲ ਤੁਹਾਨੂੰ ਦੱਸਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਤੁਸੀਂ ਇਸ ਵੇਲੇ ਛੱਪੜ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਇਸ ਦੇ ਵਿੱਚ ਬਹੁਤ ਕੁਝ ਕੀਤਾ ਗਿਆ ਹੈ ਔਰ ਇਸ ਦੀ ਸਾਰੀ ਕਹਾਣੀ ਜਿਹੜੀ ਹੈ ਉਹ ਅੱਜ ਤੱਕ ਸਾਂਝੀ ਕਰਾਂਗੇ। ਤੇ ਇਸ ਪੂਰੇ ਪਿੰਡ ਦੇ ਇੱਕ ਨਾਇਕ ਨੇ, ਜਿਹੜੇ ਕਿ ਅਸਲ ਦੇ ਵਿੱਚ ਰੀਅਲ ਹੀਰੋ ਨੇ, ਤਾਂ ਸਰਦਾਰ ਗੁਰਵਿੰਦਰ ਸਿੰਘ ਸੰਧੂ ਸਾਹਿਬ ਸਾਡੇ ਨਾਲ ਮੌਜੂਦ ਨੇ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ, ਜੀ ਆਇਆਂ ਨੂੰ ਤੁਹਾਨੂੰ ਕਹਿੰਦੇ ਆ ਜੀ।
ਭਾਜੀ, ਦੇਖ ਕੇ ਮਨ ਖੁਸ਼ ਹੋ ਗਿਆ।
Thank you ਜੀ, thank you ਬਹੁਤ।
ਅੱਛਾ ਬਾਈ ਜੀ, ਸਿਸਟਮ ਕੀ ਹੈ, ਕਿਵੇਂ ਹੋਇਆ, ਕੀ ਸਫ਼ਰ? ਕਿਉਂਕਿ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਬਣਾਵਟ ਹੈ, ਤੇ ਸਭ ਤੋਂ ਪਹਿਲੇ ਖੂਹਾਂ ਤੋਂ ਸ਼ੁਰੂਆਤ ਕਰ ਰਹੇ ਹਾਂ। ਖੂਹ ਦੇ ਅੰਦਰ ਗੰਦਗੀ ਬੜੀ ਹੈ, ਪਰ ਇਹਦਾ ਗੰਦਗੀ ਦਾ ਵੀ ਕੋਈ ਮਕਸਦ ਹੈ, ਦੱਸੋ ਕੀ ਹੈ?
ਇਹ ਵੇਖੋ ਜੀ, ਉੱਥੋਂ ਸਾਡਾ ਪਾਣੀ ਜਿਹੜਾ ਸਾਰੇ ਪਿੰਡ ਦਾ ਫਸਟ ਤੋਂ ਆਉਂਦਾ ਵਾ ਜੀ।
ਇਸ ਜਗ੍ਹਾ
ਹਾਂਜੀ। ਇਹ ਫਸਟ ਤੋਂ ਹੋ ਕੇ ਇਹ ਦੂਸਰੇ ਪਲਾਂਟ ਇਸ ਦੇ ਵਿੱਚ ਆਉਂਦਾ ਜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਸ ਪਿੰਡ ਦਾ ਸਾਰਾ ਪਾਣੀ ਇਹਦੇ ਵਿੱਚ ਆਉਂਦਾ ਹੈ ਔਰ ਇਸ ਪਿੰਡ ਰਾਹੀਂ ਇਹ ਪਾਣੀ ਜਿਹੜਾ ਇਹਦੇ ਵਿੱਚ ਜਾਂਦਾ ਹੈ। ਤੇ ਇਹ ਕਿਸ ਵਾਸਤੇ ਹੈ ਜੀ ਭਾਜੀ?
ਇਹਦੇ ਵਿੱਚ ਵੀ ਜਿਹੜਾ ਜੀ, ਜਿਹੜਾ ਕੋਈ ਤਰਲ ਪਦਾਰਥ ਆ, ਉਹ ਇਹਦੇ ਵਿੱਚ ਬੈਠ ਜਾਂਦਾ ਵਾ। ਜਿਹੜੇ ਲਿਫਾਫੇ ਆ ਤਰ ਕੇ ਉਹ ਅੱਗੇ ਚਲ ਜਾਂਦੇ ਆ ਜੀ, ਥੋੜ੍ਹੇ ਬਹੁਤੇ ਆਉਂਦੇ ਆ। ਜੀ। ਤੇ ਪਿੱਛੋਂ ਹੀ ਆਪਾਂ ਕੱਢ ਦੇਈਦੇ ਆ। ਜੇ ਕੋਈ ਆਉਂਦੇ ਆ ਤੇ ਇਹਦੇ ਵਿੱਚ ਆ ਜਾਂਦੇ ਆ ਜੀ। ਇਹਦੇ ਵਿੱਚ ਵੀ ਬਾਅਦ ਚ ਸਫਾਈ ਕਰਨੀ ਪੈਂਦੀ ਹੈ ਸਾਨੂੰ। ਅੱਛਾ ਜੀ। ਇਸ ਦੇ ਵਿੱਚੋਂ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਜਿਹੜਾ ਪਾਣੀ ਆ ਜਾਂਦਾ, ਇਹਦੇ ਵਿੱਚ ਬਿਲਕੁਲ ਪਾਣੀ ਸਾਫ਼ ਹੋ ਜਾਂਦਾ ਜਿਹੜਾ ਪਿੰਡ ਦਾ। ਅੱਛਾ ਜੀ। ਪਾਣੀ ਨਾਲੀਆਂ ਦਾ ਜਿਹੜਾ ਵਾ, ਉਹਨੂੰ ਟਰੀਟ ਕਰਕੇ ਜਿਹੜਾ ਵਾ ਖੇਤੀਯੋਗ ਪਾਣੀ ਜਿਹੜਾ ਕੀਤਾ ਗਿਆ ਵਾ। ਇਹਦੇ ਵਿੱਚ ਆਣ ਕੇ ਬਿਲਕੁਲ ਸਾਫ਼ ਪਾਣੀ ਆ, ਵੇਖੋ ਤੁਸੀਂ ਚੈੱਕ ਕਰ ਸਕਦੇ ਜੇ ਕਿ ਜਿਹੜਾ ਪੌਂਡ ਬਣਿਆ ਸਾਡਾ, ਛੱਪੜ ਬਣਿਆ ਜਿਹਨੂੰ।
ਅੱਛਾ, ਛੱਪੜ ਬਣਿਆ। ਹਾਂ। ਤੇ ਇਹਦੇ ਜਿਹੜੀ ਪਾਣੀ ਦੀ ਡਿਲੀਵਰੀ ਹੋ ਰਹੀ ਹੈ?
ਇਹ ਪਾਣੀ ਦੀ ਡਿਲੀਵਰੀ ਇਹਦੇ ਵਿੱਚ ਹੋ ਰਹੀ ਹੈ ਜੀ।
ਅੱਛਾ, ਇਹ ਪਾਣੀ ਦੀ ਡਿਲੀਵਰੀ ਜਿਹੜੀ ਹੈ, ਸਾਰੀ ਸਾਫ਼ ਪਾਣੀ ਡਿਲੀਵਰੀ ਹੈ?
ਇਹ ਸਾਫ਼ ਪਾਣੀ ਦੀ ਡਿਲੀਵਰੀ ਹੋ ਰਹੀ ਜੀ ਇਹਦੇ ਵਿੱਚ। ਇਸ ਤੋਂ ਬਾਅਦ ਖੇਤਾਂ ਨੂੰ ਜਿਹੜਾ ਵਾ ਪਾਣੀ ਇਹ ਦਿੱਤਾ ਜਾਂਦਾ ਵਾ। ਅੱਛਾ ਜੀ। ਕਿ ਖੇਤ ਨੂੰ ਜਿਹੜਾ ਵਾ ਆਪਾਂ ਨੂੰ ਕੱਲ੍ਹ ਨੂੰ ਕੋਈ ਖਾਦ ਵਗੈਰਾ ਦੀ ਲੋੜ ਨਾ ਪਵੇ, ਯੂਰੀਆ ਦੀ ਲੋੜ ਨਾ ਪਵੇ, ਤੇ ਇੱਕ ਇੱਕ ਬੂੰਦ ਜਿਹੜਾ ਪਿੰਡ ਦਾ ਪਾਣੀ ਸਾਂਭ ਕੇ ਤੇ ਉਹਨੂੰ ਵਰਤਣ ਯੋਗ ਕੀਤਾ ਗਿਆ ਹੈ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਸਫ਼ਰ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇਸ ਪਿੰਡ ਦੇ ਪੌਂਡ ਦੀ, ਤੁਹਾਨੂੰ ਜਿਹਨੂੰ ਅਸੀਂ ਛੱਪੜ ਕਹਿੰਦੇ ਹਾਂ ਅੰਗਰੇਜ਼ੀ, ਜਿਸ ਨੂੰ ਪੌਂਡ ਕਿਹਾ ਜਾਂਦਾ ਹੈ, ਉਸ ਦੀ ਕਹਾਣੀ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਸਰਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ। ਤਾਂ ਭਾਜੀ, ਇਹ ਕਨਸੈਪਟ ਕਿਵੇਂ ਦਿਮਾਗ 'ਚ ਆਇਆ ਕਿ ਇਸ ਨੂੰ ਕਰਨਾ ਚਾਹੀਦਾ?
ਵੇਖੋ ਜੀ, ਇਹ ਅਸੀਂ ਪਹਿਲਾਂ ਕੰਮ ਕਰਦੇ ਸੀ ਪਿੰਡ ਦੇ ਵਿੱਚ ਤੇ ਸਾਡੀ 2019 ਦੇ ਵਿੱਚ ਪੰਚਾਇਤ ਬਣ ਗਈ ਤੇ ਪੰਚਾਇਤ ਨੇ ਸਾਡਾ ਸਹਿਯੋਗ ਕੀਤਾ। ਪੰਚਾਇਤ ਦੇ ਨਾਲ ਅਸੀਂ ਹੱਥ ਮਿਲਾ ਕੇ, ਕਿ ਸਾਡੀ ਸਭਾ ਭਾਈ ਮੱਲੂ ਜੀ ਪੇਂਡੂ ਵਿਕਾਸ ਨੌਜਵਾਨ ਸਭਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਜਿਹੜਾ ਸਹਿਯੋਗ ਕਰਕੇ ਪਿੰਡ ਦੇ ਕੰਮ ਸ਼ੁਰੂ ਕੀਤੇ ਸੀ। 19 ਦੇ ਵਿੱਚ ਸਾਡਾ ਰਣਜੀਤ ਸਿੰਘ ਸਰਪੰਚ, ਸਮੁੱਚੀ ਪੰਚਾਇਤ ਨੇ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ ਦੀ ਜਿਹੜੀ ਇਜਾਜ਼ਤ ਦਿੱਤੀ ਤੇ ਬਹੁਤ ਸਾਰੇ ਕੰਮ ਅਸੀਂ ਨਰੇਗਾ 'ਚ ਕੀਤੇ, ਜਿਹੜੇ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਆ ਵੀ ਆਪਾਂ ਨਰੇਗਾ ਦੇ ਵਿੱਚ ਪੱਕੇ ਕੰਮ ਵੀ ਕਰ ਸਕਦੇ ਹਾਂ। ਸਾਡੇ ਬਲਾਕ ਹਰਸ਼ਾ ਛੀਨਾ ਦੇ APO ਸਾਹਿਬ ਅਫਸਰ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ ਜੀ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ। 8-10 ਕੰਮ ਜਿਹੜੇ ਆ ਅਸੀਂ ਨਰੇਗਾ ਦੇ ਵਿੱਚ ਇਸ ਪਿੰਡ ਦੇ ਵਿੱਚ ਦੋ ਸੁੰਦਰ ਪਾਰਕਾਂ ਬਣਾਈਆਂ, ਇਹ ਵਧੀਆ ਛੱਪੜ ਜਿਹੜਾ ਵਾ ਇਹ ਤਿਆਰ ਕੀਤਾ, ਝੀਲ ਦਾ ਰੂਪ ਦਿੱਤਾ ਇਹਨੂੰ ਸਾਫ਼ ਪਾਣੀ ਕਰਕੇ। ਇਹਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਿਸ਼ਤੀਆਂ ਵੀ ਛੱਡਾਂਗੇ। ਇਹ 'ਚ ਫਿਸ਼ ਵੀ ਛੱਡੀ ਗਈ ਆ। ਫਿਸ਼ ਦੇ ਵਿੱਚੋਂ ਜਿਹੜੀ ਆਮਦਨ ਹੋਏਗੀ, ਉਹ ਪਿੰਡ ਦੇ ਜਿਹੜੇ ਸਾਂਝੇ ਕੰਮਾਂ ਵਾਸਤੇ ਜਿਹੜਾ ਇਸ ਨੂੰ ਵਰਤਿਆ ਜਾਏਗਾ ਅਤੇ ਇਸ ਨੂੰ ਕਮਾਈ ਦਾ ਸਾਧਨ, ਪਿੰਡ ਦੀ ਆਮਦਨ ਜਿਹੜਾ ਵਾ ਉਹਦਾ ਇੱਕ ਸਾਧਨ ਬਣਾ ਦਿੱਤਾ, ਉਹਦਾ ਜ਼ਰੀਆ ਬਣਾ ਦਿੱਤਾ ਏ। ਇਹ ਸਾਡੀ ਪੰਚਾਇਤ ਨਾਲ ਤੇ ਸਾਡੇ ਨਗਰ ਦੇ ਸਹਿਯੋਗ ਨਾਲ ਬਣਿਆ ਏ ਤੇ ਸਾਡੇ ਚੰਗੇ ਅਫਸਰ ਬਲਾਕ ਦੇ ਵਿੱਚ, ਜਿਵੇਂ ਕਿ ਤੁਹਾਨੂੰ ਮੈਂ ਅੱਗੇ ਦੱਸਿਆ ਨਾਂ ਲੈ ਕੇ, ਰਣਜੀਤ ਸਿੰਘ ਜੀ, APO block Harsha Chhina, ਬਹੁਤ ਹੀ ਸੂਝਵਾਨ ਤੇ ਚੰਗੇ ਅਫਸਰ ਨੇ, ਜਿਹੜੇ ਚਾਹੁੰਦੇ ਆ ਕਿ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਜਾਣ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਪਾਸ ਹੋਈਆਂ, ਛੱਪੜ ਥਾਪਲ ਮਾਡਲ, ਜਿਵੇਂ ਸੀਚੇਵਾਲ ਮਾਡਲ ਸੰਤਾਂ ਦੇ ਬਣਾਇਆ ਆਪਣਾ ਮਾਡਲ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹ ਕੰਮ ਜਿਹੜੇ ਲਟਕਦੇ ਪਏ ਨੇ, ਜਿਹੜੇ ਅਜੇ ਅਧੂਰੇ ਨੇ। ਇਹ ਪਿੰਡ ਦੀ ਸਹਿਮਤੀ ਨਾਲ ਤੇ ਪਿੰਡ ਦੇ ਸਹਿਯੋਗ ਨਾਲ ਕੰਮ ਕੀਤੇ ਜਾਂਦੇ ਆ। ਉੱਦਾਂ ਇਕੱਲਾ ਕੋਈ ਕੰਮ ਨਹੀਂ ਕਰ ਸਕਦਾ, ਇਕੱਲੀ ਪੰਚਾਇਤ ਵੀ ਨਹੀਂ ਕਰ ਸਕਦੀ ਤੇ ਇਕੱਲੇ ਆਪਾਂ ਵੀ ਨਹੀਂ ਕਰ ਸਕਦੇ।
ਤੇ ਇਹ ਕੀ ਬਣਾਈ ਹੈ ਜੀ ਸਰ?
ਇਹ ਵੇਖੋ ਜੀ, ਇੱਕ ਸਾਨੂੰ ਸ਼ੌਂਕ ਸੀਗਾ ਕਿ ਇਹਦੇ ਵਿੱਚ ਇੱਕ ਨਜ਼ਾਰਾ ਵਧੀਆ ਜਿਹੜਾ ਵਾ, ਅੱਛਾ। ਲੋਕਾਂ ਦੇ ਪਿੰਡਾਂ ਦੇ ਵਿੱਚ ਹੁੰਦਾ ਵਾ ਕਿ ਬਹੁਤ ਗੰਦਗੀ ਭਰੇ ਪਿੰਡ ਨੇ, ਲੋਕ ਕਹਿੰਦੇ ਆ ਜੀ ਅਸੀਂ ਸ਼ਹਿਰ ਚਲ ਜਾਣਾ ਵਾ ਜੀ। ਤੇ ਸਾਡੇ ਮਨ 'ਚ ਸੀਗਾ ਕਿ ਅਸੀਂ ਪਿੰਡ ਇਹੋ ਜਿਹਾ ਬਣਾਈਏ ਕਿ ਸ਼ਹਿਰਾਂ ਦੇ ਵਿੱਚੋਂ ਲੋਕ ਸਾਡਾ ਪਿੰਡ ਵੇਖਣ ਆਉਣ। ਇਸ ਨੂੰ ਅਸੀਂ ਮਾਡਲ ਪਿੰਡ ਬਣਾਈਏ। ਇਹ ਮਾਡਲ ਝੀਲ ਬਣਾਈ ਹੈ ਜੀ ਅਸੀਂ। ਤੁਹਾਡੇ ਸਾਹਮਣੇ ਫੁਹਾਰੇ ਚੱਲਦੇ ਨੇ, ਕਿਸ਼ਤੀਆਂ ਜਿਹੜੀਆਂ ਉਹ ਜਲਦੀ ਅਸੀਂ ਲੈ ਆਉਣੀਆਂ ਨੇ, ਖਜੂਰਾਂ ਲੱਗੀਆਂ ਨੇ, ਹੋਰ ਵਿਰਾਸਤ ਜਿਹੜੇ ਬੂਟੇ ਆ ਉਹ ਵੀ ਲਾ ਦਿੱਤੇ ਗਏ ਨੇ।
ਲੱਗਾ ਵਾ, ਇਹ ਪਾਣੀ ਇਹੋ ਹੀ ਯੂਜ਼ ਹੋ ਰਿਹਾ ਮਤਲਬ?
ਇਹ ਪਾਣੀ ਇਹੀ ਜਿਹੜਾ ਸਾਫ਼ ਹੋ ਕੇ ਆਉਂਦਾ, ਇਹੀ ਪਾਣੀ ਯੂਜ਼ ਹੋ ਕੇ ਇਹਦੇ ਵਿੱਚ ਜਿਹੜਾ ਦੁਬਾਰਾ ਫੇਰ ਡਿੱਗਦਾ ਵਾ।
ਤੇ ਬੈਠਕ ਵੀ ਬਣਾਈ ਹੈ।
ਇਹ ਬੈਠਕ ਵੀ ਬਹਿਣ ਨੂੰ, ਕੋਈ ਗੱਪਸ਼ਪ ਕਰੀਏ ਜੀ। ਆਓ ਜੀ। ਕੋਈ ਜਿਹੜੇ ਸਾਡੇ
ਗੱਲਾਂ ਬਾਤਾਂ ਕਰੀਏ ਤਾਂ ਕਹਿੰਦੇ ਕਿ ਪਿੰਡ ਦੇ ਵਿੱਚ ਜੇ ਗੱਲਾਂ ਬਾਤਾਂ ਨਾ ਹੋਣ ਤੇ ਸ਼ਾਇਦ ਗੱਲ ਪੂਰੀ ਨਹੀਂ ਹੁੰਦੀ। ਤਾਂ ਇਹ ਬੈਠਕ ਭਾਜੀ ਫਿਰ ਕਿਉਂ ਬਣਾਈ ਹੈ ਇਹ ਜਗ੍ਹਾ ਤੇ?
ਇਹ ਵੇਖੋ ਜੀ, ਸਾਡੇ ਮਨ ਦਾ ਸ਼ੌਂਕ ਸੀ ਕਿ ਕੋਈ ਅਲੱਗ ਕੰਮ ਅਸੀਂ ਕਰਨਾ ਚਾਹੁੰਦੇ ਹਾਂ। ਮੈਂ ਅੱਗੇ ਵੀ ਗੱਲ ਨੂੰ ਫੇਰ ਦੁਬਾਰਾ ਕਰਦਾ ਵਾਂ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਗੰਦਗੀ ਹੁੰਦੀ ਆ, ਬਹੁਤ, ਇੱਥੇ ਵੀ ਬਹੁਤ ਗੰਦਗੀ ਸੀ। ਕੋਈ ਪਿੰਡ ਦੇ ਵਿੱਚ ਸਾਂਝੀਆਂ ਜਗ੍ਹਾ ਹੋਣ ਜਿੱਥੇ ਆਪਾਂ ਬੈਠ ਕੇ ਆਪਣਾ ਮਨ ਹੌਲਾ ਕਰ ਸਕਦੇ ਹਾਂ ਤੇ ਸ਼ਹਿਰ ਵਾਲੇ ਵੀ ਸੋਚਣ ਕਿ ਵਾਕਈ ਆਹ ਪਿੰਡ ਜਿਹੜਾ ਵਾ ਬਣਿਆ ਵਾ, ਪਿੰਡ ਨੂੰ ਸਲਾਮ ਕਰਨ। ਸਾਡੇ ਗੁਰੂ ਅਰਜਨ ਸਾਹਿਬ ਜੀ ਦਾ ਨਗਰ ਹੈ, ਇਤਿਹਾਸਕ ਨਗਰ ਹੈ, ਗੁਰਦੁਆਰਾ ਸਾਹਿਬ ਵੀ ਹੈਗਾ ਹੈ ਤੇ ਅਸੀਂ ਸੇਵਾ ਤੋਂ ਭਾਵਨਾ ਨਾਲ ਇਹ ਕੰਮ ਕੀਤਾ ਹੈ। ਸਾਡੇ ਅਫਸਰਾਂ ਨੇ ਵੀ ਸੇਵਾ ਭਾਵਨਾ ਨਾਲ ਕੰਮ ਕੀਤਾ ਹੈ।
ਅੱਛਾ ਬਾਈ ਜੀ, ਹੋਰ ਸਕੂਲ ਵਗੈਰਾ ਵੀ ਕੁਛ ਇੱਥੇ?
ਵੇਖੋ ਜੀ, ਸਾਡਾ ਸਕੂਲ, ਪ੍ਰਾਇਮਰੀ ਸਕੂਲ ਜਿਹੜਾ ਵਾ, ਉਹ ਬਹੁਤ ਵਧੀਆ ਸਕੂਲ ਬਣਿਆ ਹੈ ਤੇ ਸਾਡਾ ਹਾਈ ਸਕੂਲ ਵੀ ਬਹੁਤ ਵਧੀਆ ਬਣਿਆ ਵਾ। ਉਹਦੇ ਵਿੱਚ ਤੁਹਾਨੂੰ ਇੱਕ ਗੱਲ ਬੜੀ ਮਜ਼ੇ ਵਾਲੀ ਦੱਸਦਾ ਵਾਂ। ਪਲੱਸ 1 ਤੇ ਪਲੱਸ 2 ਸਾਡੀ ਪੰਚਾਇਤ ਤਨਖਾਹਾਂ ਦੇ ਕੇ ਦੋ ਕਲਾਸਾਂ ਚਲਾ ਰਹੀ ਆ ਕਿ ਸਾਡੇ ਬੱਚੇ, ਸਾਡੇ ਪਿੰਡ ਦੀਆਂ ਜਿਹੜੀਆਂ ਬੱਚੀਆਂ ਵਾ, ਉਹ ਬਾਹਰ ਦੂਰ ਦੁਰੇਡੇ ਨਾ ਜਾਣ। ਉਹ ਦੋਵਾਂ ਕਲਾਸਾਂ ਦੇ ਪੈਸੇ ਜਿਹੜੇ ਆ, ਸਾਡੀ ਪੰਚਾਇਤ ਜਿਹੜੀ ਪਲੱਸ 1, ਪਲੱਸ 2 ਦੇ ਦੇ ਕੇ ਉਹ ਸਕੂਲ ਚਲਾ ਰਹੀ ਹੈ।
ਤੇ ਸਰ, ਇਹ ਸਕੂਲ ਵੀ ਬੜਾ ਖੂਬਸੂਰਤ ਨਜ਼ਰ ਆ ਰਿਹਾ।
ਸਕੂਲ ਵੇਖੋ ਜੀ, ਇਹਦੇ ਵਿੱਚ ਵੀ ਆਪਾਂ ਨਰੇਗਾ ਦੇ ਵਿੱਚ ਚਾਰ ਕੰਮ ਕੀਤੇ ਨੇ, ਜਿਵੇਂ ਉਹਦੇ ਟਾਇਲਟ ਬਾਥਰੂਮ ਤੇ ਇੱਕ ਆਪਣਾ ਐਜੂਕੇਸ਼ਨਲ ਪਾਰਕ, ਕਿਚਨ ਸ਼ੈੱਡ, ਤੇ ਚਾਰ ਦੀਵਾਰੀ ਦਾ ਕੰਮ, ਉਹ ਵੀ ਅਸੀਂ ਨਰੇਗਾ ਦੇ ਵਿੱਚ, ਸੈਂਟਰ ਦੇ ਵਿੱਚ ਬਹੁਤ ਸਾਰੇ ਕੰਮ, 40-42 ਕੰਮ ਆਪਾਂ ਕਰਾ ਸਕਦੇ ਹਾਂ, ਜਿਹੜੇ ਬਹੁਤੇ ਸਰਪੰਚਾਂ ਨੂੰ ਨਹੀਂ ਪਤਾ ਤੇ ਸਰਪੰਚ ਕਰਨ ਵੀ ਨਹੀਂ ਦਿੰਦੇ ਕੰਮ। ਜਿਵੇਂ ਸਾਨੂੰ ਉਹਨਾਂ ਨੇ ਮਤਲਬ ਕਿ ਕੰਮ ਕਰਨ ਨੂੰ ਸਾਨੂੰ ਫ੍ਰੀ ਹੈਂਡ ਦਿੱਤਾ ਕਿ ਤੁਸੀਂ ਕੰਮ ਕਰੋ। ਪੰਚਾਇਤ ਨੇ ਕਦੀ ਵੀ ਸਾਨੂੰ, ਅਸੀਂ ਇਹ ਨਹੀਂ ਪੁੱਛਿਆ ਉਹਨਾਂ ਨੇ ਵੀ ਕਿੱਦਾਂ ਕੰਮ ਕਰ ਰਹੇ ਜੇ ਤੁਸੀਂ, ਕਿਉਂ ਕਰ ਰਹੇ ਜੇ। ਜਿਹੜੀ ਸਿੱਧੀ ਗ੍ਰਾਂਟ ਆਉਂਦੀ ਉਹ ਸਰਪੰਚ ਸਾਹਿਬ ਲਾਉਂਦੇ ਨੇ। ਨਰੇਗਾ ਦੇ ਵਿੱਚ ਜਿਹੜੇ ਅਸੀਂ ਬਹੁਤ ਸਾਰੇ ਕੰਮ ਕੀਤੇ ਨੇ, ਉਹ ਲੋਕਾਂ ਬਹੁਤਿਆਂ ਨੂੰ ਪਤਾ ਹੀ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਵੀ ਪੰਚਾਇਤ ਬਣੂਗੀ ਜਾਂ ਬਣੀ ਆ, ਉਹ ਜਿੰਨਾ ਚਿਰ ਤੁਸੀਂ ਨਰੇਗਾ ਦਾ ਪੈਸਾ, ਨਰੇਗਾ ਦਾ ਫੰਡ ਨਹੀਂ ਵਰਤਦੇ, ਤੁਸੀਂ ਆਪਣੇ ਪਿੰਡ ਦੀ ਡਿਵੈਲਪਮੈਂਟ ਨਹੀਂ ਕਰਵਾ ਸਕਦੇ।
ਅੱਛਾ, ਇੱਕ ਹੋਰ ਚੀਜ਼ ਹੈ ਸਰ, ਪਾਰਕ ਵੀ ਕਾਫੀ ਖੂਬਸੂਰਤ ਬਣੇ ਹੋਏ ਨੇ।
ਵੇਖੋ ਜੀ, ਦੋ ਪਾਰਕਾਂ ਬਣਾਈਆਂ ਸੀ। ਸਾਡੇ ਵਾਟਰ ਸਪਲਾਈ ਵਾਲੀ ਜਗ੍ਹਾ ਵਾ, ਬਹੁਤ ਉਹਦੇ ਵਿੱਚ ਗੰਦਗੀ ਸੀ, ਡੰਗਰ ਬੰਨ੍ਹਦੇ ਸੀ ਲੋਕ ਤੇ ਜੰਗਲ ਪਾਣੀ ਵੀ ਜਾ ਆਉਂਦੇ ਸੀ। ਹੁਣ ਤਾਂ ਬਹੁਤ ਸਾਰੇ ਹਟ ਗਏ ਨੇ ਉੱਥੇ, ਘਰਾਂ 'ਚ ਫਲੱਸ਼ਾਂ ਬਣ ਗਈਆਂ ਨੇ। ਉਹਨੂੰ ਵੀ ਇੱਕ ਬੜੀ ਵਧੀਆ ਦਿੱਖ ਦੇ ਕੇ ਤੇ ਜਿਹੜੀ ਪਾਰਕ ਉਹਦੇ ਵਿੱਚ ਬਣਾਈ ਹੈ, ਰੋਜ਼ ਨੂੰ ਲੋਕ ਸੈਰ ਕਰਦੇ ਨੇ, ਬਹੁਤ ਵਧੀਆ ਲੋਕ ਆਨੰਦ ਲੈਂਦੇ ਨੇ।
ਤੇ ਸਰ, ਇਹ ਪਿੰਡ ਜਿਹੜਾ ਹੈ, ਇਹ ਇਸ ਨੂੰ ਡਿਵੈਲਪ ਕਰਨ ਦਾ ਮਾਡਲ ਕਿਵੇਂ ਮਨ ਚ ਆਇਆ, ਮਨ ਦੇ ਵਿੱਚ?
ਵੇਖੋ ਜੀ, ਅਸੀਂ ਤਾਂ ਪਹਿਲਾਂ ਪਿੰਡ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਦਰਖਤ ਲਾਏ ਸੀ, ਮੇਨ ਐਂਟਰੈਂਸਾਂ ਦੀਆਂ ਸ਼ੁਰੂਆਤਾਂ ਕੀਤੀਆਂ ਸੀ। ਤੇ ਉਸ ਤੋਂ ਬਾਅਦ ਸਾਨੂੰ ਪੰਚਾਇਤ ਚੰਗੀ ਮਿਲ ਗਈ 2019 'ਚ, ਸਾਡੇ ਸਰਦਾਰ ਰਣਜੀਤ ਸਿੰਘ ਸਰਾਂ ਜੀ ਸਰਪੰਚ ਸਾਹਿਬ, ਤੇ ਉਹਨਾਂ ਨੇ ਸਾਨੂੰ ਮੋਢੇ ਨਾਲ ਮੋਢਾ ਲਾ ਕੇ, ਅਸੀਂ ਉਹਨਾਂ ਦਾ ਸਾਥ ਦਿੱਤਾ, ਉਹਨਾਂ ਨੇ ਸਾਡਾ ਦਿੱਤਾ। ਜਿੱਦਾਂ ਪੰਜਾਬੀਆਂ ਦੀ ਕਹਾਵਤ ਆ ਕਿ ਇੱਕ ਇੱਕ ਤੇ ਦੋ 11 ਹੋ ਜਾਂਦੇ ਆ, ਉਹ ਅਸੀਂ ਜਿਹੜੀ ਹਕੀਕਤ ਆ, ਉਹ ਸੱਚ ਕਰਕੇ ਵਿਖਾਈ ਆ। ਉਹਨਾਂ ਦੇ ਨਾਲ ਅਸੀਂ ਸਹਿਯੋਗ ਕੀਤਾ ਤੇ ਤੁਹਾਡੇ ਸਾਹਮਣੇ ਹੀ ਪੌਂਡ ਬਣਿਆ ਵਾ। ਇਹ ਜਿਹੜਾ ਇਹ ਬਹੁਤ ਵਧੀਆ ਪੌਂਡ, ਬਹੁਤ ਸਾਰੇ ਪਿੰਡਾਂ ਦੇ ਵਿੱਚ ਛੱਪੜ ਬਣੇ ਹੋਣਗੇ।
ਅੱਛਾ, ਇੱਕ ਬੱਤਖਾਂ ਵੀ ਨਜ਼ਰ ਆ ਰਹੀ, ਬੱਤਖਾਂ ਕਿਸ ਕਰਕੇ ਰੱਖੀਆਂ ਗਈਆਂ?
ਵੇਖੋ ਜੀ, ਬੱਤਖਾਂ ਜਿਹੜੀਆਂ ਵਾ ਇਹਦੇ ਵਿੱਚ ਇਸ ਕਰਕੇ ਰੱਖੀਆਂ ਗਈਆਂ ਕਿ ਇਹਦੇ ਵਿੱਚ ਜਿਹੜੀ ਛੋਟੀ ਮੋਟੀ ਗੰਦਗੀ, ਕੀੜੇ ਆਦਿ ਹੁੰਦੇ ਨੇ, ਉਹ ਬੱਤਖਾਂ ਜਿਹੜੀਆਂ ਸੁੰਦਰ ਵੀ ਲੱਗਦੀਆਂ, ਸੋਹਣੀਆਂ ਵੀ ਲੱਗਦੀਆਂ ਵੇਖਣ ਨੂੰ, ਇੱਕ ਚੰਗੀ ਦਿੱਖ ਵੀ ਬਣਦੀ ਆ ਤੇ ਇਹਦੇ ਵਿੱਚੋਂ ਗੰਦਗੀ ਵੀ ਸਾਫ਼ ਕਰਦੀਆਂ ਵਾ। ਤੇ ਇਹਦੇ ਵਿੱਚ ਫਿਸ਼ ਵੀ ਛੱਡੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਫਿਸ਼ ਵੀ ਸਾਨੂੰ ਜਿਹੜੀ ਆਮਦਨ ਦੇਊਗੀ, ਪਿੰਡ ਦੇ ਵਿੱਚ ਉਹਦੀ ਆਮਦਨ ਹੋਊਗੀ, ਆਮਦਨ ਵਧੂਗੀ, ਉਹਦੇ ਨਾਲ ਹੋਰ ਵੀ ਪਿੰਡ 'ਚ ਜਿਹੜੇ ਰਹਿੰਦੇ ਕੰਮ ਆ, ਉਹ ਕੀਤੇ ਜਾਣਗੇ। ਉਹ ਵੀ ਇੱਕ ਪਾਣੀ ਨੂੰ ਸਾਫ਼ ਕਰਦੀ ਆ ਫਿਸ਼ ਵੀ।
ਤਾਂ ਪੰਜਾਬ ਦੇ ਇਸ ਸੋਹਣੇ ਪਿੰਡ ਦੇ ਵਿੱਚ ਲੋਕਾਂ ਦੀ ਸਿਹਤ ਦਾ ਵੀ ਖਿਆਲ ਰੱਖਿਆ ਜਾਂਦਾ ਹੈ। ਤਾਂ ਇਸ ਪਿੰਡ ਦੇ ਵਿੱਚ ਆਪਣੇ ਆਪ ਦਾ ਪਹਿਲਾ Water ATM ਵੀ ਐਸਟੈਬਲਿਸ਼ ਕੀਤਾ ਗਿਆ ਹੈ। ਜੀ ਹਾਂ, ਅੱਜ ਤੱਕ ਤੁਸੀਂ ATM ਦੇਖਿਆ ਹੋਏਗਾ ਜਿਹਦੇ ਵਿੱਚੋਂ ਨੋਟ ਨਿਕਲਦੇ ਨੇ, ਲੇਕਿਨ Water ATM ਤੁਸੀਂ ਪਹਿਲੀ ਵਾਰ ਦੇਖਿਆ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿ ਇਸ Water ATM 'ਚ ਸਭ ਤੋਂ ਪਹਿਲੇ ਕਾਰਡ ਪੰਚ ਕੀਤਾ ਜਾਂਦਾ ਔਰ ਕਾਰਡ ਪੰਚ ਕਰਨ ਦੇ ਨਾਲ ਇਹਦੇ ਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਔਰ ਇਹ ਪਾਣੀ ਸਾਰਾ ਸਵੱਛ ਪਾਣੀ ਹੈ ਔਰ ਸਵੱਛ ਪਾਣੀ ਇਸ ਤਰੀਕੇ ਨਾਲ ਹੈ ਕਿ ਜਿਹੜਾ ਸਰਕਾਰੀ ਪਾਣੀ ਆਂਦਾ ਹੈ, ਉਹ ਜਿਹੜਾ ਹੈ ਉਸ ਨੂੰ ਸਾਫ਼ ਸੁਥਰਾ ਕੀਤਾ ਜਾਂਦਾ। ਜਿਹੜੀ ਪਾਣੀ ਦੀ ਟੰਕੀ ਹੈ, ਉਸ ਤੋਂ ਜਿਹੜਾ ਪਾਣੀ ਆਂਦਾ ਹੈ, ਉਸ ਨੂੰ ਇਹਦੇ ਵਿੱਚ ਇਸਤੇਮਾਲ ਕੀਤਾ ਜਾਂਦਾ। ਤੇ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ ਜਿਨ੍ਹਾਂ ਨੇ ਕਿ ਇਹ ਨੇਕ ਉਪਰਾਲਾ ਕੀਤਾ। ਬਾਈ ਜੀ, ਇਹਦਾ ਕੀ ਮਕਸਦ ਰਿਹਾ ਪਾਣੀ ਦਾ?
ਇਹ ਵੇਖੋ ਜੀ, ਪਾਣੀ ਦੇ ਵਿੱਚ ਜਿਹੜੇ ਆਪਣੇ ਵਾਟਰ ਸਪਲਾਈ ਦਾ ਪਾਣੀ ਘਰਾਂ 'ਚ ਜਾਂਦਾ ਹੈ, ਉਹਦੇ ਨਾਲ ਥੋੜ੍ਹਾ ਜਿਹਾ ਜਿਹੜਾ ਪਾਣੀ ਦੇ ਵਿੱਚ ਕੋਈ ਤਬਦੀਲੀਆਂ ਆਈਆਂ ਸੀ, ਉਹਦੇ ਨਾਲ ਅਸੀਂ ਇੱਥੇ ਇਹਦੇ ਵਿੱਚ ਸਰਕਾਰ ਵੱਲੋਂ ਸਾਨੂੰ ਇਹ ਲੱਗੇ ਗਿਆ ਇਹਦੇ ਵਿੱਚ ਆਪਣਾ ਫਿਲਟਰ। ਫਿਲਟਰ ਜਿਹੜਾ ਵਾ ਉਹ ਲੱਗਾ ਵਾ, ਇਹ ATM ਘਰਾਂ ਦੇ ਵਿੱਚ ਦਿੱਤੇ ਨੇ। ਜੀ। ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਉਹ ਇੱਥੋਂ ਘਰ ਦੇ ਵਿੱਚੋਂ ਆਣ ਕੇ ਆਪਣੀ ਬਾਲਟੀ ਲੈ ਕੇ ਪਾਣੀ ਪੀਣ ਨੂੰ ਲੈ ਕੇ ਜਾ ਸਕਦਾ ਹੈ, ਕਿਉਂਕਿ ਉਹ ਪਾਣੀ ਜਿਹੜਾ ਕਈਆਂ ਘਰਾਂ 'ਚ ਨਹੀਂ ਪਹੁੰਚਦਾ ਤੇ ਥੋੜ੍ਹਾ ਜਿਹਾ ਉਹਦੇ ਵਿੱਚ TDS ਵੱਧ ਆਉਣ ਕਰਕੇ ਇਹ ਸਾਨੂੰ ਜਿਹੜਾ ਸਰਕਾਰ ਨੇ ਲਾ ਕੇ ਦਿੱਤਾ ਹੈ। ਇਹ ਫਿਲਟਰ ਪਾਣੀ ਬਹੁਤ ਵਧੀਆ ਪਾਣੀ ਨੇ, ਫ੍ਰੀ ਪਾਣੀ ਹੈ ਜਿਹੜਾ ਪਿੰਡ ਨੂੰ।
ਅੱਛਾ, ਇਹਦਾ ਕਨਸੈਪਟ ਕੀ ਹੈ? ਕਿਸ ਤਰ੍ਹਾਂ ਅਸੀਂ ਲਗਾਉਂਦੇ ਹਾਂ ਕਾਰਡ?
ਇਹ ਵੇਖੋ ਜੀ,
ਇਹਨੂੰ ਅਸੀਂ ਪੰਚ ਕਰਾਂਗੇ ਇੱਥੇ।
ਹਾਂਜੀ, ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹ ਕਾਰਡ ਨੂੰ ਇਸ ਵੇਲੇ ਇੱਥੇ ਪੰਚ ਕਰ ਰਿਹਾ ਹਾਂ। ਤਾਂ ਪੰਚ ਕਰਨ ਦੇ ਨਾਲ ਹੀ ਉਸ ਤੋਂ ਬਾਅਦ ਜਿਹੜਾ
ਪੰਚ ਕਰਨਾ ਤੇ ਸਵਿਚ ਨੱਪਣਾ ਆਪਾਂ।
ਤੇ ਇਹ ਕਿਹੜਾ?
ਇਹ ਵਾਲਾ। ਇਹ ਬਿਲਕੁਲ। ਇਹਦੇ ਵਿੱਚ ਦੋ ਸਵਿਚ ਨੇ, ਇੱਕ 10 ਲੀਟਰ ਵਾਲਾ ਵਾ, ਇੱਕ 20 ਲੀਟਰ ਵਾਲਾ ਵਾ।
ਤੇ ਹੁਣ 20 ਲੀਟਰ ਵਾਲਾ
ਜੇ ਤੁਹਾਨੂੰ 20 ਲੀਟਰ ਚਾਹੀਦਾ ਤੇ 20 ਲੀਟਰ ਪੰਚ ਕਰ ਲਓ।
20 ਲੀਟਰ।
ਜੇ ਤੁਹਾਨੂੰ 10 ਲੀਟਰ ਚਾਹੀਦਾ, 10 ਲੀਟਰ ਕਰ ਲਓ।
ਜੀ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇਹਦੇ ਵਿੱਚ ਪੰਚਿੰਗ ਕੀਤੀ ਜਾ ਰਹੀ ਹੈ। ਤਾਂ ਪੰਚਿੰਗ ਕਰਨ ਤੋਂ ਬਾਅਦ ਜਿਹੜਾ ਹੈ, ਜਿਹੜਾ 20 ਲੀਟਰ ਪਾਣੀ ਦਾ ਕਨਸੈਪਟ ਹੈ, ਉਹ ਤੁਹਾਨੂੰ ਸਿੱਧਾ ਸਾਹਮਣੇ ਨਜ਼ਰ ਆਏਗਾ। ਤਾਂ ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ। ਤਾਂ ਅੰਮ੍ਰਿਤਸਰ ਦੇ ਸਭ ਤੋਂ ਸੋਹਣੇ ਪਿੰਡ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇੱਥੇ ਜਿਹੜਾ ਹੈ ਇਸ ਨੂੰ ਪੰਚ ਕਰਨ ਦੇ ਨਾਲ ਵਾਟਰ ਸਿਸਟਮ ਵੀ ਚੱਲਦਾ ਹੈ। ਤਾਂ ਇਸ ਸੋਹਣੇ ਪਿੰਡ ਦੀ ਇੱਕ ਸੌਗਾਤ ਤੁਹਾਨੂੰ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਪਿੰਡ ਦੀ ਖੂਬਸੂਰਤੀ ਇਕੱਲੇ ਛੱਪੜ ਤੱਕ ਨਹੀਂ ਹੈ, ਛੱਪੜ ਤੋਂ ਲੈ ਕੇ ਸਾਫ਼ ਪਾਣੀ, ਸੜਕਾਂ ਅਤੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਇੱਥੇ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਤਾਂ ਇਸ ਖੂਬਸੂਰਤ ਪਿੰਡ ਦੇ ਵਿੱਚ ਜਿੱਥੇ ਕਿ ਛੱਪੜ ਨੂੰ ਵਰਤਣਯੋਗ ਹਾਲਾਤ 'ਚ ਲਿਆਂਦਾ ਗਿਆ ਹੈ, ਮੱਛੀ ਪਾਲਣ ਦਾ ਕਿੱਤਾ ਜਾ ਰਿਹਾ ਹੈ ਔਰ ਗੰਦੇ ਪਾਣੀ ਜਿਹੜਾ ਹੈ ਉਸ ਨੂੰ ਟਰੀਟ ਕਰਕੇ ਬਾਕਾਇਦਾ ਤੌਰ ਦੇ ਉੱਤੇ ਜਿਹੜਾ ਖੇਤੀ ਕਰਨੀ ਹੁੰਦੀ ਹੈ ਉਹਦੇ ਵਿੱਚ ਯੂਜ਼ ਕੀਤਾ ਜਾਂਦਾ ਹੈ। ਲੋਕਾਂ ਨੂੰ Water ATM ਰਾਹੀਂ ਸਾਫ਼ ਪਾਣੀ ਮੁਹੱਈਆ ਕਰਾਇਆ ਜਾ ਰਿਹਾ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਮਾਡਲ ਪਿੰਡ ਦੇ ਨਾਮ ਦੇ ਉੱਤੇ ਇਸ ਪਿੰਡ ਨੂੰ ਵੇਖਿਆ ਜਾ ਰਿਹਾ ਹੈ। ਤਾਂ ਮੱਲੂ ਨੰਗਲ ਪਿੰਡ ਦੀ ਅੱਜ ਇੱਕ ਅਸੀਂ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਸ ਤਰ੍ਹਾਂ ਪੰਜਾਬ ਦੇ ਜਿਹੜੇ ਹੋਰ ਵੀ ਸੋਹਣੇ ਪਿੰਡ ਨੇ, ਉਹਨਾਂ ਦੀ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਤਾਂ ਸਲਾਮ ਹੈ ਇਸ ਪਿੰਡ ਦੇ ਲੋਕਾਂ ਨੂੰ, ਪਿੰਡ ਦੀ ਸੋਚ ਨੂੰ, ਪਿੰਡ ਵਾਲਿਆਂ ਦੀ ਸੋਚ ਨੂੰ, ਕਿਉਂਕਿ ਜਿਨ੍ਹਾਂ ਨੇ ਸੋਚਿਆ ਕਿ ਅਸੀਂ ਆਪਣਾ ਭਵਿੱਖ ਬਿਹਤਰ ਕਰਨਾ ਹੈ। ਤੇ ਜੇ ਕਿਹਾ ਜਾਵੇ ਕਿ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ, ਤਾਂ ਇਹ ਕਹਾਵਤ ਸ਼ਾਇਦ ਇਸ ਪਿੰਡ 'ਚ ਸੱਚ ਹੁੰਦੀ ਹੈ। ਤਾਂ ਇੱਕ ਸੋਹਣੇ ਪਿੰਡ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।